ਮੁੰਡੇ ਨੂੰ ਭੇਜੋ ਬਾਹਰ ਬਾਹਰ।
ਅੱਛਾ।
ਬਾਹਰ ਗੱਲ ਇਹ ਨਹੀਂ ਸਾਨੂੰ ਪਤਾ, ਇਹ ਨਹੀਂ ਪਤਾ ਕੀ ਕਾਰਨ ਸੀ।
ਕੀ ਮਤਲਬ ਕਿ ਕੀ ਕਾਰਨ
ਅਸੀਂ ਤਾਂ ਅਸੀਂ ਇੱਥੇ ਬੈਠੇ ਹੋਏ ਹਾਂ, ਅਸੀਂ ਤਾਂ ਸਾਡੇ ਨਾਲ ਕੋਈ ਨਹੀਂ, ਉੱਥੇ ਮੁੰਡੇ ਨਾਲ ਲੱਗੇ।
ਮੈਂ ਨਾਲ ਗੱਲ ਕਰ ਡਿੱਗ ਪਈ ਨਾ ਮੋਟਰਸਾਈਕਲ ਇੱਥੇ ਆਓ, ਦੇਖੋ ਆਹ ਤੋੜੇ ਪਏ ਆ ਵੀ ਸਾਰੇ। ਆ ਭੰਨਤਾ ਕਰਤਾ ਭੰਨਤਾ ਸਾਰਾ, ਆਹ ਐਂਗਲ ਹੀ ਭੰਨਤਾ।
ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਆ ਭਾਜੀ, ਪੂਰਾ ਨਾਮ।
ਅੱਛਾ, ਕੀ ਹੋਇਆ ਕੀ ਹੈ ਜੀ ਇੱਥੇ?
ਥੋੜੇ ਦਿਨ ਪਹਿਲਾਂ ਦੀ ਗੱਲ ਆ ਭਾਜੀ, ਮੈਂ ਕਹਿੰਦਾ ਮਹੀਨਾ ਡੇਢ ਪਹਿਲਾਂ ਜਗਰਾਤਾ ਹੋਇਆ ਸੀ ਇੱਥੇ, ਠੀਕ ਹੈ ਜੀ, ਇੱਥੇ ਮੁਹੱਲੇ 'ਚ ਹੋਇਆ ਸੀ। ਉਹ ਜਿਹੜੇ ਐਂਟੀ ਪਾਰਟੀ ਜਿਹੜੇ ਸਾਡੇ ਘਰੇ ਹਮਲਾ ਕਰਕੇ ਗਏ ਨੇ, ਇਹ ਮੇਰੇ ਭਤੀਜੇ ਦਾ ਦੋਸਤ ਸੀਗਾ ਰੀਸ਼ੂ, ਰੀਸ਼ ਮੁੰਡਾ, ਉਹਨਾਂ ਦੇ ਨਾਲ ਨਾ ਉਹਦੀ ਲੜਾਈ ਹੋਈ ਸੀ, ਠੀਕ ਹੈ ਜੀ। ਰੀਸ਼ੂ ਦੇ ਕੋਲ ਪਤਾ ਨਹੀਂ ਮੋਬਾਈਲ ਹੈਗਾ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈ। ਮੇਰਾ ਨਾਂ ਭਤੀਜਾ ਹਰਜੀਤ ਸਿੰਘ ਕਾਲੂ, ਠੀਕ ਹੈ ਜੀ। ਇਹ ਉਹਦੇ ਫੋਨ 'ਤੇ ਰੀਸ਼ੂ ਨੂੰ ਧਮਕੀਆਂ ਦਿੰਦੇ ਸੀ। ਮੇਰੇ ਭਤੀਜੇ ਦਾ ਦੋਸਤ ਹੈ ਰੀਸ਼ੂ, ਉਹਨੂੰ ਧਮਕੀਆਂ ਦਿੰਦੇ ਸੀ, ਤੈਨੂੰ ਮਾਰ ਦਾਂਗੇ। ਉਹਦੀ ਬਕਾਇਦਾ ਰਿਕਾਰਡਿੰਗ ਵੀ ਹੈ ਮੇਰੇ ਕੋਲ। ਇੱਕ ਸਿਮਰ ਸਿਮਰ ਮੁੰਡਾ ਵੀ ਹੈ, ਤੈਨੂੰ ਮਾਰ ਦਾਂਗੇ, ਗੰਦ ਨਹੀਂ ਬੋਲ ਸਕਦਾ, ਚਲੋ ਕਈਆਂ ਨੇ ਸੁਣਨਾ, ਠੀਕ ਹੈ ਜੀ, ਆਹ ਕਰ ਦਾਂਗੇ। ਮੈਂ ਉਹਨੂੰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਗੰਦ ਨਾ ਬੋਲ, ਜੇ ਤੂੰ ਮਾਰਨਾ ਚੱਲ ਕੋਈ ਗੱਲ ਨਹੀਂ ਮਾਰ ਲਈ, ਪਰ ਮੈਨੂੰ ਕਾਲੂ ਦਾ ਰੋਲ ਦੱਸ। ਉਹ ਮੇਰਾ ਭਤੀਜਾ ਕਹਿੰਦਾ ਭਾਜੀ ਕਾਲੂ ਨੂੰ ਮੇਰਾ ਕੋਈ ਰੋਲ ਨਹੀਂ ਹੈਗਾ, ਕਾਲੂ ਕਹਿੰਦਾ ਉਹਦੀ ਸਪੋਰਟ 'ਚ ਆਉਂਦਾ। ਮੈਂ ਕਿਹਾ ਯਾਰ ਦੋਸਤ ਹੈ, ਇੱਕ ਦੂਜੇ ਨਾਲ ਖੜਦੇ ਆ, ਆਪਾਂ ਬੈਠ ਕੇ ਸਮਝ ਜਾਂਦੇ ਹਾਂ। ਕਹਿੰਦਾ ਭਾਜੀ ਤੁਸੀਂ ਮੇਰੇ ਤੋਂ ਵੱਡੇ ਹੋ, ਜਿੱਦਾਂ ਮਰਜ਼ੀ ਹੋ, ਪਰ ਮੈਂ ਤੁਹਾਡੀ ਸੁਣਨੀ ਨਹੀਂ ਹੈਗੀ, ਮੈਂ ਤਾਂ ਇਹਨੂੰ ਸਿਮਰ ਨੂੰ ਤੇ ਰਿਸ਼ੂ ਨੂੰ ਮਾਰਨਾ। ਇਹਨੂੰ ਪਤਾ ਨਹੀਂ ਕਿਸੇ ਨੇ ਦੱਸਤਾ ਵੀ ਭੋਲੂ ਭਾਈ ਦੇ ਘਰ ਦੇ ਹੈਗਾ ਉੱਥੇ ਘਰੇ ਰੀਸ਼ੂ, ਜਿਹਦੇ ਨਾਲ ਲੜਾਈ ਹੋਈ ਹੈ। ਆ ਮੇਰਾ ਭਤੀਜਾ ਇੱਥੇ ਖੜਾ ਸੀ, ਮੇਰੇ ਮੰਮੀ, ਮੇਰੀ ਘਰ ਦੀ, ਮੇਰੀ ਭਾਬੀ ਇੱਥੇ ਖੜੇ ਸੀ। ਇਹ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਮੁੰਡੇ ਵੀਹ ਪੱਚੀ, ਪਹਿਲਾਂ ਤਾਂ ਇਹਨੇ ਲੰਘੇ ਇੱਥੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੁੰਡੇ ਲੈ ਕੇ ਇੱਥੇ ਕਿਉਂ ਆਇਆ? ਮੈਂ ਮੁੰਡੇ ਲੈ ਕੇ ਇੱਥੇ ਗਿਆ।
ਕਿੰਨੇ ਕੋਈ ਜਾਣੇ ਸੀਗੇ ਜੀ?
ਉਹ ਭਾਜੀ ਪੰਜ ਛੇ ਮੋਟਰਸਾਈਕਲ ਸੀਗੇ, ਪੂਰੇ ਲੱਦੇ ਸੀਗੇ, ਠੀਕ ਹੈ। ਟੋਟਲ ਤੀਹ ਤੋਂ ਪੈਂਤੀ ਜਣੇ ਹੈਗੇ ਸੀ, ਤੀਹ ਤੋਂ ਪੈਂਤੀ ਜਣੇ ਟੋਟਲ ਹੈਗੇ ਸੀ, ਠੀਕ ਹੈ ਜੀ। ਚਲੋ ਲੰਘ ਗਏ, ਮੈਂ ਤਾਂ ਵੀ ਨਹੀਂ ਕੁਛ ਕਿਹਾ, ਮੈਂ ਕਿਹਾ ਲੜਨਾ ਨਹੀਂ ਆਪਾਂ ਬੱਚਿਆਂ ਦੇ ਸਿਰ ਨਹੀਂ ਪੜਵਾਉਣੇ। ਚਲੋ ਉਹਨਾਂ ਨੂੰ ਪੰਪ ਪੂਰਾ ਸੀਗਾ, ਠੀਕ ਹੈ ਜੀ। ਅਗਲੇ ਆਇਆ ਕਹਿੰਦਾ ਬਦਮਾਸ਼ੀ ਕੱਢਣੀ ਹੈ, ਬਦਮਾਸ਼ੀ ਕੱਢਣੀ ਹੈ। ਮੈਂ ਭਾਜੀ ਰੋਡ 'ਤੇ ਗਿਆ, ਆਪਣਾ ਤਾਜਪੁਰ ਰੋਡ 'ਤੇ, ਮੈਂ ਭਤੀਜੇ ਨੂੰ ਨਾਲ ਲੈ ਕੇ ਗਿਆ ਸੀਗਾ, ਦਵਾਈ ਲੈਣ ਜਾਣੀ ਸੀ ਘਰ ਦੀ ਦੀ। ਮੈਂ ਰੋਡ 'ਤੇ ਜਾ ਰਿਹਾ, ਰੋਡ ਤੋਂ ਮੈਨੂੰ ਮੈਂ ਘਰ ਦੇ ਕੈਮਰੇ ਤੇ ਲਾਏ ਸੀ, ਔਨ ਕੀਤਾ ਸੀ ਕੈਮਰਾ, ਮੈਂ ਦੇਖਿਆ ਘਰ ਦੇ ਘਰ ਇਕੱਠ ਬਾਹਰ ਕਿੱਦਾਂ ਇਕੱਠਾ ਹੋ ਗਿਆ। ਮੈਨੂੰ ਘਰੇ ਭਾਬੀ ਦਾ ਫੋਨ ਆ ਗਿਆ ਵੀ ਇਹ ਘਰੇ ਹਮਲਾ ਹੋ ਗਿਆ। ਭਾਜੀ ਇਹਨਾਂ ਨੇ ਜਦੋਂ ਦੋ ਤਿੰਨ ਜਣਿਆਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨਾ, ਉਹਨਾਂ ਦੇ ਨਾਲ ਮੋਟਰਸਾਈਕਲ ਤੇ ਜਿਹੜਾ ਮੁੰਡਾ ਸੀਗਾ ਨਾ ਭਜਾ ਕੇ ਲੈ ਕੇ ਜਾ ਰਿਹਾ, ਜਿਹੜਾ ਚਲਾ ਰਿਹਾ ਸੀ, ਇਹਨਾਂ ਨੂੰ ਮੈਂ ਜਾਂਦੇ ਉੱਥੇ ਫੜ ਲਿਆ। ਮੈਂ ਗੱਡੀ ਮਾਰੀ ਵਿੱਚ, ਜਦੋਂ ਗੱਡੀ ਵਿੱਚ ਮਾਰੀ, ਇੱਕ ਮੋਟਰਸਾਈਕਲ ਵਾਲਾ ਇੱਕ ਇੱਕ ਤਿੰਨ ਜਣਿਆਂ ਨੂੰ ਫੜ ਲਿਆ, ਉਹ ਤਿੰਨੇ ਅੰਦਰ ਅਸੀਂ ਬਿਠਾਏ ਹੋਏ ਆ।
ਤਿੰਨੇ ਅਸੀਂ ਅੰਦਰ ਬਿਠਾਏ ਆ, ਜਿਹਨੇ ਗੋਲੀਆਂ ਚਲਾਈਆਂ ਉਹ ਭੱਜ ਗਿਆ।
ਇਹ ਪਹਿਲੇ ਵੀ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ ਕੋਈ?
ਸਾਡੀ ਨਹੀਂ ਵੀਰੇ, ਸਾਡੀ ਰੰਜਿਸ਼ ਨਹੀਂ ਸੀ। ਮੇਰੇ ਭਤੀਜਾ ਜਿਹੜਾ ਹੈ ਨਾ, ਉਹਦਾ ਦੋਸਤ ਹੈ ਰਿਸ਼ੂ, ਉਹਦੇ ਨਾਲ ਸੀ। ਉਹ ਕਹਿੰਦਾ ਵੀ ਜਿਹੜਾ ਵਿੱਚ ਆਏਗਾ ਉਹਨੂੰ ਹੀ ਮਾਰਾਂਗੇ। ਕਹਿਣ ਦਾ ਮਤਲਬ ਇਹ ਮੇਰਾ ਭਤੀਜਾ।
ਉਹ ਕੌਣ ਸੀ ਦੂਜੇ, ਕੀ ਨਾਮ ਸੀ ਉਹਦਾ ਦੂਜੇ ਪਾਰਟੀ?
ਨਾਮ ਦੱਸੀ ਨਾ, ਇਹ ਦੱਸੂਗਾ ਨਾਮ ਕੀ
ਇੱਕ ਦਾ ਨਾਮ ਕੰਨੂ ਸੀਗਾ, ਸਾਹਿਲ ਆਂਡਾ, ਕੰਨਾ ਕਰਨ ਕੰਨਾ ਸੀਗਾ।
ਇਹ ਉਹ ਨਾ ਮੈਂ ਦੱਸਦਾ ਵੀਰੇ, ਚਲੋ
ਕਿੱਥੇ ਦੇ ਰਹਿਣ ਵਾਲੇ ਹੋ, ਕੁਝ ਪਤਾ?
ਕਮਲ ਆਂਡੇ ਵਾਲੀ ਗਲੀ, ਦੋ ਨੰਬਰ ਗਲੀ, ਲਾਲੀ ਕੋਲਡ ਡਰਿੰਕ।
ਇਹ ਤਾਂ ਦੱਸ ਦੂਗਾ, ਬਾਕੀ ਦੇ ਬਿਆਨ ਤੁਸੀਂ ਲਿਓ। ਜਿਹੜੇ ਮੁੰਡੇ ਅਸਲਾ ਲੈ ਕੇ ਆਏ ਸੀ, ਜਿਨ੍ਹਾਂ ਨੇ ਗੰਡਾਸੀਆਂ ਚਲਾਈਆਂ, ਕਿਰਪਾਨਾਂ ਚਲਾਈਆਂ, ਸਾਡੇ ਮੋਟਰਸਾਈਕਲ ਭੰਨੇ ਆ, ਜੋ ਨੁਕਸਾਨ ਕੀਤਾ, ਕੈਮਰਾ ਸਾਡਾ ਭੰਨਿਆ, ਨਿਗਾਹ ਮਾਰ ਲਓ।
ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਗਿਆ ਤੁਹਾਡੇ ਤੇ?
ਉਹ ਭਾਜੀ ਅੰਦਰ ਵੜ ਕੇ ਇੱਕ ਜਣੇ ਨੂੰ ਅਸੀਂ ਫਿਰ ਅੰਦਰ ਹੀ ਫੜ ਲਿਆ, ਦੋ ਜਣਿਆਂ ਨੂੰ ਮੈਂ ਫੜ ਕੇ ਲੈ ਕੇ ਆਇਆ, ਇੱਕ ਜਣੇ ਨੂੰ ਅੰਦਰ ਵੜ ਗਿਆ। ਮੇਰੀ ਭਾਬੀ ਨੂੰ ਬਕਾਇਦਾ ਉਹ ਗੰਦ ਬੋਲਿਆ, ਜਿਹੜਾ ਮੈਂ ਫਿਰ ਨਹੀਂ ਬੋਲ ਸਕਦਾ। ਇਹ ਭਾਬੀ ਮੇਰੇ ਗੁਰਦੁਆਰੇ ਜਾਂਦੇ ਆ, ਉਹਦੇ ਵਿੱਚ ਇਹ ਬੋਲ ਬੋਲਿਆ, ਰੀਸ਼ੂ ਨੂੰ ਕਹਿੰਦਾ, ਮੇਰੇ ਭਤੀਜੇ ਨੂੰ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ ਫਿਰ ਤੂੰ ਆਪਣੀ ਮਾਂ ਨੂੰ ਲੈ ਕੇ ਲੈ ਕੇ ਜਾ ਕੇ ਦਿਖਾਈ। ਇਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ। ਕਹਿੰਦਾ ਜੇ ਤੇਰੇ ਗੰਦ ਬੋਲ ਕੇ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ ਫਿਰ ਤੂੰ ਕਾਲੂ ਦੀ ਮਾਂ ਨੂੰ ਹੁਣ ਗੁਰਦੁਆਰੇ ਲੈ ਕੇ ਜਾ ਕੇ ਦਿਖਾਈ। ਕਹਿੰਦਾ ਇਹ ਲਫ਼ਜ਼ ਉਹਨਾਂ ਨੇ ਬੋਲੇ ਹੈ, ਉਹਦੀ ਰਿਕਾਰਡਿੰਗ ਅਸੀਂ ਤੁਹਾਨੂੰ ਪੇਸ਼ ਕਰ ਦਾਂਗੇ ਜਦੋਂ ਕਹੋਗੇ।
ਲੱਗਦਾ ਨਹੀਂ ਕਿ ਇਸ ਤਰ੍ਹਾਂ ਗੁੰ/ਡਾ/ਗਰ/ਦੀ ਕਰਨੀ ਪੁਲਿਸ ਦਾ ਕੋਈ ਡਰ ਹੀ ਨਹੀਂ ਰਿਹਾ ਗਿਆ?
ਹਾਂ ਬਿਲਕੁਲ ਗੁੰ/ਡਾ/ਗਰ/ਦੀ ਹੈ ਜੀ। ਆਪਾਂ ਤਾਂ ਇੱਕ ਗੱਲ ਹੋਰ ਕਹੀ ਹੈ ਤੁਹਾਨੂੰ, ਗੁੰ/ਡਾ/ਗਰ/ਦੀ ਜੇ ਆਪਾਂ ਗੱਲ ਕਰੀਏ ਨਾ, ਆਪਾਂ ਇੱਕ ਗੱਲ ਹੋਰ ਕਹੀ ਹੈ ਵੀ ਅਗਰ ਉਹ ਸਾਡੇ ਬੱਚਿਆਂ ਵੱਲੋਂ ਕੋਈ ਸ਼ਿਕਾਇਤ ਹੈ ਨਾ, ਅਸੀਂ ਮਾਫੀ ਮੰਗਦੇ ਹਾਂ। ਭਾਜੀ ਆਪਾਂ ਮਹੱਲੇ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਠੀਕ ਹੈ। ਔਰ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਜੇ ਮਹੱਲੇ 'ਚ ਇੱਜ਼ਤ ਭੈ ਭੈਣਾਂ ਸਭ ਰਹਿੰਦੀਆਂ, ਉਹ ਸਾਡੀਆਂ ਵੀ ਨੇ। ਇਹ ਚੀਜ਼ਾਂ ਸਾਨੂੰ ਨਹੀਂ ਪਸੰਦ, ਬੇਸ਼ੱਕ ਸਾਡੇ ਬੱਚੇ ਵੀ ਗਲਤੀ ਕਰਨ, ਅਸੀਂ ਉਹਨਾਂ ਲਈ ਵੀ ਡੰਡਾ ਚੱਕਾਂਗੇ। ਭਾਜੀ ਕਿਸੇ ਦੀ ਹਿੰਮਤ ਸਾਡੇ ਘਰੇ ਆ ਕੇ ਡੰਡਾ ਚੱਕਣਾ ਜਾਂ ਗੋਲੀਆਂ ਚਲਾਉਣੀਆਂ, ਭਾਜੀ ਆਹ ਚੀਜ਼ ਸ਼ਰੇਆਮ ਹੋ ਗਈ ਯਾਰ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ, ਠੀਕ ਹੈ, ਅਸੀਂ ਉਹਨਾਂ ਨੂੰ ਜੋ ਪ੍ਰੂਫ ਚਾਹੀਦੇ ਨੇ ਦੇਵਾਂਗੇ। ਬਕਾਇਦਾ ਮੁੰਡੇ ਅੰਦਰ ਬੈਠੇ ਨੇ ਜਿਨ੍ਹਾਂ ਨੇ ਕਿਹਾ ਸਾਡੇ ਨਾਲ ਆਏ ਸੀ, ਅਸਲਾ ਉਹਨਾਂ ਨੇ ਚਲਾਇਆ ਸੀ, ਬਕਾਇਦਾ ਚਲਾਇਆ ਸੀ ਨਾ, ਸਾਬਤ ਹੋ ਗਿਆ ਉਹਨਾਂ ਨੇ ਚਲਾਇਆ ਸੀ, ਇੱਥੇ ਚਲਾਇਆ ਵੀ ਹੈ। ਮੈਂ ਆਪਣੇ ਘਰ ਦੇ ਕੈਮਰੇ ਦੀ ਵੀਡੀਓ ਵੀ ਦਿਖਾ ਦਾਂਗਾ। ਇੱਥੇ ਆ ਕੇ ਹਮਲਾ ਕੀਤਾ, ਮੇਰੇ ਭਤੀਜੇ ਦੇ ਕੀਤਾ। ਇੱਕ ਇਹਨਾਂ ਦਾ ਦੋਸਤ ਸੀਗਾ, ਇੱਕ ਦੋਸਤ ਸੀਗਾ, ਉਹਦੀ ਪਿੱਠ ਤੇ ਮਾਰਿਆ, ਠੀਕ ਹੈ, ਪਿੱਠ ਤੇ ਮਾਰਿਆ। ਸਾਰਾ ਕੁਝ ਸਬੂਤ ਹੈਗਾ। ਸਾਨੂੰ ਇਨਸਾਫ ਦਵਾ ਦਿਓ, ਸਬੂਤ ਅਸੀਂ ਦੇਵਾਂਗੇ, ਇਨਸਾਫ ਤੁਸੀਂ ਦੇਵਾਣਾ ਜੀ, ਠੀਕ ਹੈ ਜੀ।
ਆਪਣਾ ਗੇਟ ਲਾਉਣ ਲੱਗੀ, ਇੱਧਰ ਦੀ ਲੈਂਸਰ ਆਏ ਤੇ ਮੇਰਾ ਮੁੰਡਾ ਛੋਟੇ ਵਾਲਾ ਕਾਲੂ ਤੇ ਵੱਡਾ ਮੁੰਡਾ ਇੱਧਰ ਇੱਥੇ ਮੋੜ ਤੇ ਖੜੇ, ਤੇ ਇਹਨਾਂ ਨੇ ਨਾਲ ਹੀ ਜਾ ਕੇ ਕਰ ਲਿਆ, ਤੇ ਇੱਕ ਆ ਮੁੰਡਾ ਜਤਿਨ ਜਤਿਨ ਉਹਦੇ ਉਹਦੇ ਦਾਤ ਮਾਰਿਆ। ਤੇ ਫਿਰ ਸਾਰੇ ਮੈਂ ਕਿਹਾ ਭੱਜ ਲਓ ਤੁਸੀਂ ਘਰ ਅੰਦਰ ਵੜ ਜਾਓ। ਸਰ ਨਾਲ ਹੀ ਮੇਰੇ ਇੱਟਾਂ ਉੱਟਾਂ ਮਾਰਨ ਲੱਗੇ, ਮੇਰੇ ਮਾਰੀਆਂ, ਗੋਲੀ ਦੀ ਫਾਇਰ ਕੀਤੀ ਆ ਤੇ ਮੇਰੇ ਗਮਲੇ ਗੁਮਲੇ ਸਾਰਾ ਕੁਝ ਤੋੜੇ, ਗੇਟਾਂ ਦੇ ਸਾਰਾ ਕੁਝ ਮਾਰ ਕੇ ਗਏ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਇੱਟਾਂ ਮਾਰੀਆਂ।
ਅਸੀਂ ਬੂਹਾ ਬੰਦ ਕਰ ਲਿਆ। ਇੱਟਾਂ ਬਹੁਤ ਮਾਰੀਆਂ।
ਮਤਲਬ ਕਿ ਘੱਟੋ ਘੱਟ ਪੰਜਾਹ ਮੋਟਰਸਾਈਕਲ ਸੀਗੇ।
ਕਿਹੜਾ ਮਹੱਲਾ ਕਿਹੜਾ ਪੈਂਦਾ ਜੀ?
ਇਹ ਗੁਰੂ ਅਰਜਨ ਦੇਵ ਨਗਰ ਨਗਰੀਆ ਨਹੀਂ, ਇੱਧਰਲਾ ਇਹ ਬਿਸ ਇਹ ਵਿਸ਼ਵਕਰਮਾ ਨਗਰ, ਮੈਨੂੰ ਕਹਿਣਾ ਮਤਲਬ ਕਿ ਇਹੀ ਆ।
ਆਪਣੇ ਜਿੱਥੇ ਲੜਾਈ ਹੋਈ ਹੈ ਉਹ ਕਿਹੜਾ ਮਹੱਲਾ ਪੈਂਦਾ? ਅੱਛਾ,
ਹਾਂਜੀ
ਗਲੀ ਨੰਬਰ ਇੱਕ,
ਫਾਇਰ ਵਗੈਰਾ ਵੀ ਹੋਏ ਆ?
ਹਾਂਜੀ ਹਾਂਜੀ ਗੋਲੀਆਂ ਲੈ ਕੇ ਆਏ ਆ।
ਗਲੀ ਨੰਬਰ ਇੱਕ।
ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਚਾਰ ਜਣਿਆਂ ਨੇ ਫਾਇਰ ਚਲਾਏ ਆ, ਬਹੁਤ ਜਾਣਿਆਂ ਨੇ, ਬਹੁਤ ਜ਼ਿਆਦਾ ਜਾਣੇ ਸੀਗੇ।
ਕਿੰਨੇ ਕੁ ਬੰਦੇ ਕਿੰਨੇ ਕੁ ਸੀਗੇ ਤੇ ਹਥਿਆਰ ਕੀ ਕੀ ਸੀ ਉਹਨਾਂ ਕੋਲ ਹੋਰ?
ਉਹਨਾਂ ਕੋਲ ਦਾਤ ਸੀ, ਕਿਰਪਾਨਾਂ ਸੀਗੀਆਂ ਤੇ ਡੰਡੇ ਵੀ ਸੀਗੇ ਤੇ ਗੋ- ਪਿਸਤੌਲਾਂ ਵੀ ਸੀ। ਉਹਨਾਂ ਨੇ ਫਾਇਰ ਵੀ ਕੀਤੇ ਆ ਸਾਡੇ ਘਰ।
ਤੁਹਾਡੀ ਕੋਈ ਉਹਨਾਂ ਨਾਲ ਪਹਿਲਾਂ ਵੀ ਕਦੀ ਹੋਈ ਆ ਰੰਜਿਸ਼ ਕੋਈ?
ਨਾ, ਸਾਡੀ ਕਦੇ ਲੜਾਈ ਨਹੀਂ ਹੋਈ।
ਸਾਡੀ ਨਹੀਂ ਹੋਈ, ਇੱਕ ਮੁੰਡਾ ਉਹਦੇ ਨਾਲ ਹੋਈ ਸੀ, ਉਹਦੇ ਨਾਲ ਹੀ, ਹੁਣ ਵੀ ਉਹਦੇ ਨਾਲ ਹੀ ਸੀ।
ਇਹ ਮੁੰਡੇ ਕਰਕੇ ਹੋਈ ਹੈ। ਮੈਨੂੰ ਗੁਰਦੁਆਰੇ ਇੱਕ ਮਿੰਟ ਮੰਮੀ ਹੁਣ ਗੱਲ ਤਾਂ ਕਰ ਲੈਣ ਦਿਓ।
ਇਹਦੇ ਕਰਕੇ ਹੋਈ ਆ
ਇੱਕ ਆਹ ਮੁੰਡਾ ਸੀ।
ਤੇ ਤੁਸੀਂ ਉਹਨਾਂ ਨੂੰ ਜਾਣਦੇ ਹੋ ਕਿਸੇ ਨੂੰ ਜਾਂ?
ਹਾਂਜੀ, ਉਹ ਸਾਡੀ ਉਧਰਲੇ ਪਾਸੇ ਕਿਤੇ ਦੇਖੇ ਆ, ਪਹਿਲਾਂ ਵੀ ਕੋਈ ਗੱਲ ਹੋਈ ਆ, ਅਸੀਂ ਕਿਹਾ ਚੱਲ ਛੱਡੋ ਪਰੇ, ਮਿੱਟੀ ਪਾਤੀ। ਅੱਜ ਅਸੀਂ ਕਿਤੇ ਨਹੀਂ, ਸਾਨੂੰ ਪਤਾ ਸੀ ਕੁਛ ਨਹੀਂ ਪਤਾ, ਅਸੀਂ ਤਾਂ ਆਪਣੇ ਘਰੇ ਬੈਠੇ। ਮੈਂ ਗੁਰਦੁਆਰੇ ਚੱਲੀ ਸੀਗੀ, ਅੰਦਰ ਸਾਰੇ ਇੱਧਰੋਂ ਸੋਈ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ।
ਅੱਛਾ ਜੀ, ਕੈਮਰੇ ਦੀ ਵੀਡੀਓ ਪਈ ਹੈ?
ਹਾਂਜੀ, ਕੈਮਰੇ ਦੀ।
ਪਹਿਲਾਂ ਕੋਈ ਲੜਾਈ ਝਗੜਾ ਸੀਗਾ ਉਹਨਾਂ ਨਾਲ ਤੁਹਾਡੇ?
ਨਹੀਂ, ਸਾਡੇ ਨਾਲ ਤਾਂ ਕੋਈ ਨਹੀਂ ਸੀਗਾ।
ਸਾਡੇ ਨਾਲ ਨਹੀਂ ਹੈਗਾ।
ਅੱਛਾ ਜੀ, ਚਲੋ।
ਨਹੀਂ।
ਆਹੋ ਆਹੋ, ਇੱਥੇ ਪੁੱਛ ਲੈਂਦੇ।
ਕੀ ਨਾਮ ਆ ਤੇਰਾ ਪੁੱਤਰ? ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ ਤੁਸੀਂ?
ਮੁੰਡਿਆਂ ਦੇ ਰਹਿੰਦੇ।
ਤੇ ਕੀ ਕੀ ਕਰਨ ਆਏ ਸੀ ਇਸ ਮਹੱਲੇ 'ਚ ਤੁਸੀਂ?
ਭਾਜੀ, ਮੈਂ ਨਾ ਕੰਮ ਤੋਂ ਆ ਰਿਹਾ ਸੀਗਾ।
ਹਾਂ।
ਮੈਨੂੰ ਨਾ ਕਿਸੇ ਯਾਰ ਦੋਸਤ ਨੇ ਮੁੰਡੇ ਨੇ ਬਾਇਆ, ਕਹਿੰਦਾ ਕਿ ਕੋਈ ਕੰਮ ਆ ਚੱਲ, ਤਾਂ ਮੈਂ ਆਇਆ ਸੀ। ਮੈਂ ਕਿਸੇ ਨੂੰ ਜਾਣ, ਮੇਰੇ ਮੇਰੇ ਪੈਰ ਵੀ ਟੁੱਟਿਆ, ਮੈਂ ਦਵਾਈ ਲੈਣੀ ਹੈ ਮੇਰੇ।
ਤੇ ਆ ਕੇ ਆ ਕੇ ਆ ਕੇ ਫੇਰ ਕਿਸੇ ਦੇ ਘਰ ਤੇ ਗੋਲੀਆਂ ਚਲਾਤੀਆਂ?
ਮੈਂ ਇਕੱਲਾ ਕੰਮ ਪੁੱਛ ਲੋ ਕੈਮਰੇ ਤੇ ਕੋਈ ਕਿਤੇ ਨਹੀਂ, ਮੈਂ ਪਿੱਛੇ ਖੜ ਗਿਆ ਪਿੱਛੇ ਖੜ ਗਿਆ ਸੀਗਾ।
ਜੈਸੀ ਗੋਲੀਆਂ
ਨਹੀਂ ਫੇਰ ਕਿਰਪਾਨਾਂ ਕਿਰਪਾਨਾਂ ਲੈ ਕੇ
ਦਵਾਈ ਗੋਲੀਆਂ ਚਲਾਈਆਂ। ਮੈਨੂੰ ਮੁੰਡੇ ਨੇ ਬਾਲਿਆ, ਕਹਿੰਦਾ ਕੋਈ ਕੰਮ ਆ ਚੱਲ, ਤਾਂ ਆਇਆ ਸੀਗਾ ਵੀਰੇ। ਮੈਂ ਤਾਂ ਕਿਤੇ ਲੜਦਾ ਵੀ ਨਹੀਂ ਆ।
ਨਹੀਂ ਨਹੀਂ, ਲੜਦਾ ਨਹੀਂ। ਜੇ ਤੂੰ ਆਇਆ ਤੇ ਕਾਹਦੇ ਵਾਸਤੇ ਆਇਆ ਸੀ? ਦਵਾਈ ਕਿੱਥੋਂ ਲੈਣੀ ਸੀ ਤੂੰ?
ਮੈਂ ਦਵਾਈ ਉਧਰ ਹੀ ਜਾ ਰਿਹਾ ਸੀ, ਮੁੰਡੇ ਸਾਈਕਲ ਕਲਬ 'ਚ ਮੈਨੂੰ ਚੱਕਿਆ ਸੀਗਾ ਉਹਨਾਂ ਨੇ। ਮੁੰਡੇ ਨੇ ਕਹਿੰਦੇ
ਨਹੀਂ ਤੇ ਇੱਧਰ ਗਲੀਆਂ 'ਚ ਕੀ ਲੈਣਾ ਫੇਰ? ਇੱਧਰ ਕਿਹੜੀਆਂ ਮੁੰਡੀਆਂ ਨੇ?
ਕਹਿ ਰਹੇ ਸੀ ਕੋਈ ਕੰਮ ਆ, ਮੈਂ ਕਿਸੇ ਮੁੰਡੇ ਦੇ ਘਰੇ ਜਾ ਰਿਹਾ, ਤਾਂ ਆਇਆ ਸੀਗਾ ਵੀਰੇ।
ਇਹਨੂੰ ਪੁੱਛੋ ਮੂੰਹ ਤੇ ਮਾਸਕ ਕਿਉਂ ਬੰਨਿਆ ਸੀ ਇਹਨੇ?
ਨਹੀਂ ਵੀਰੇ, ਮੂੰਹ ਤੇ ਮਾਸਕ ਬੰਨਿਆ ਸੀਗਾ, ਮੁੰਡੇ ਨੇ ਕਿਹਾ ਸੀਗਾ।
ਮੈਂ ਭਾਈ
ਮੈਂ ਅੱਗੇ ਆਇਆ ਨਹੀਂ ਕੈਮਰੇ 'ਚ ਵੀ।
ਕੋਈ ਗੱਲ ਨੀ ਵੀਰੇ, ਕੋਈ ਗੱਲ ਨਹੀਂ।
ਤੇਰਾ ਕੀ ਨਾਮ ਹੈ?
ਕੈਮਰੇ 'ਚ ਵੀ ਚੈੱਕ ਕਰੋ ਵੀਰੇ, ਮੈਂ ਆਇਆ ਨਹੀਂ ਕਿਤੇ।
ਤੂੰ ਕਿੱਥੇ ਦਾ?
ਹੈਗੇ ਵੀਰੇ ਕੈਮਰੇ ਕੋਲ।
ਟਿੱਬਾ ਰੋਡ।
ਇਹਦੇ
ਤੇ ਤੂੰ ਤੂੰ ਇਹਦੇ ਨਾਲ ਕਿੱਦਾਂ ਸੀ ਫਿਰ?
ਜੀ, ਮੈਂ ਤਾਂ ਜਗੀਰਪੁਰ ਰਹਿਣਾ ਵਾ।
ਆ ਦੇਖੋ ਜੀ, ਯਾਰ ਦੁਬਾਰਾ ਫੇਰ ਆ ਕੇ
ਹਾਂਜੀ।
ਇਹ ਬੰਦਾ ਮੈਨੂੰ ਜਾਣਦਾ ਵੀ ਨਹੀਂ ਜੀ। ਆ ਇੱਕ ਮੁੰਡਾ ਹੋਰ ਸੀਗਾ, ਉਹਨੂੰ ਪੁੱਛ ਲਓ।
ਮਾਸਕ ਬੰਨਣ ਨੂੰ ਕਿਹਾ
ਆਪਾਂ ਦੋਨੋਂ ਤਾਂ ਦਵਾਈ ਲੈਣ ਨਿਕਲੇ ਸੀਗੇ।
ਮੰਮੀ ਦੀ ਦਵਾਈ ਲੈਣੀ, ਮੈਂ ਤਾਂ ਕੰਮ ਤੋਂ ਆ ਰਿਹਾ।
ਜਾਣੀ ਕਿ ਸਾਰੇ ਦਵਾਈਆਂ ਲੈਣ ਇੱਧਰ ਹੀ ਆਏ ਹੋ ਮਹੱਲੇ 'ਚ? ਏਸੀ ਆਹੀ ਜਗ੍ਹਾ ਮਿਲੀ ਤੁਹਾਨੂੰ ਮਹੱਲੇ 'ਚ ਵੀ ਦਵਾਈਆਂ ਇੱਥੋਂ ਹੀ ਮਿਲਦੀਆਂ ਸਾਰੀਆਂ?
ਮੰਮੀ ਨਾਲ ਗੱਲ ਕਰਾ ਦਾਂਗਾ ਤੁਹਾਨੂੰ, ਮੇਰੀ ਮੰਮੀ ਦਾ ਪੈਰ ਟੁੱਟ ਆਪਰੇਸ਼ਨ ਹੋਇਆ ਵੀਰੇ।
ਹਾਂ ਵੀ ਤੂੰ ਬਈ ਸ਼ੇਰਾ।
मेरा नाम चंदन है, इसके साथ आया था दवाई लेने, ये मेरा भाई है।
ਮਾਮਲਾ ਕੋਈ ਨਹੀਂ, ਕੋਈ ਪੁਰਾਣੀ ਰੰਜਿਸ਼ ਸੀ, ਇਹਨਾਂ ਕਰਕੇ ਬੱਚੇ ਆਏ ਤੇ ਲੜਾਈ ਲੂੜੀ ਹੋ ਗਈ ਇਹਨਾਂ। ਹੁਣ ਮੌਕੇ ਤੇ ਪਹੁੰਚੇ ਆ, ਦੋ ਬੰਦੇ ਫੜੇ ਹੋਏ ਨੇ ਮੁੰਡੇ, ਬਾਕੀ ਇਹਨਾਂ ਦੇ ਬਾਰੇ ਵੈਰੀਫਾਈ ਕਰ ਲਾਂਗੇ ਜਿਹੜੇ ਵੀ ਹੋਣਗੇ। ਜੈਸੀ ਸੂਰਤ ਹੋਏਗੀ ਉਹਨਾਂ ਦੇ ਆਉਣ ਤੇ ਵੈਸੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਕਿਹੜਾ ਏਰੀਆ ਔਰ ਪੁਰਾਣੀ ਰੰਜਿਸ਼ ਕਿਸ ਕਰਕੇ ਲੜਾਈ ਹੋਈ ਹੈ?
ਪਤਾ ਨਹੀਂ, ਇਹਨਾਂ ਦੀ ਪੁਰਾਣੀ ਦੱਸਣ ਮੁਤਾਬਕ ਹੀ ਆ ਵੀ ਪਿੱਛੇ ਕੋਈ ਅੱਜ ਤੋਂ ਦੋ ਮਹੀਨੇ ਪਹਿਲਾਂ ਤਕਰਾਰ ਹੋਇਆ ਹੋਣਾ ਕੋਈ ਬੱਚਿਆਂ ਬੱਚਿਆਂ ਦਾ, ਉਹਦੀ ਰੰਜਿਸ਼ ਵਾਸਤੇ ਇੱਥੇ ਆ ਕੇ ਗਲੀ 'ਚ ਨਾਲ ਲੜਾਈ ਝਗੜਾ ਕਰ ਲਿਆ। ਬਾਕੀ ਦੇਖਦੇ ਹਾਂ ਜੋ ਵੀ ਹੋਊਗਾ।
ਜਿਹੜੇ ਨੌਜਵਾਨ ਆਏ ਸੀ ਉਹ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇਹ ਅਜੇ ਨਹੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਦੱਸ ਦਿੰਦੇ।
ਡੇਢ ਘੰਟੇ ਤੋਂ ਉੱਪਰ ਹੋ ਚੁੱਕਾ ਮਾਮਲਾ ਹੋਏ ਨੂੰ, ਤੁਸੀਂ ਪੁਲਿਸ ਇੰਨੀ ਲੇਟ ਕਿਉਂ ਪਹੁੰਚੀ ਹੈ ਜੀ?
ਅਸੀਂ ਹੋਰ ਵੀ ਕਿਤੇ ਗਏ ਸੀ ਲੜਾਈ ਤੇ ਆ ਗਏ ਮੌਕੇ ਤੇ ਆ ਗਏ।
ਸਰ, ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਟਾਈਮ ਤੇ ਲੱਗ ਹਾਂਜੀ, ਅਜੇ ਕੁਛ ਨਹੀਂ ਆਇਆ, ਦੇਖਦੇ ਹਾਂ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਹਾਂਜੀ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਨਹੀਂ, ਹਥਿਆਰ ਬਾਰੇ ਕੋਈ ਗੱਲ ਵੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆਈ। ਲੜਾਈ ਝਗੜਾ, ਇੱਕ ਮੋਟਰਸਾਈਕਲ ਡਿੱਗਾ ਵੈਸੇ ਕੋ ਰੇੜ ਚਿੱਟਾ ਰੋੜੇ ਕਿੱਲਰ ਹੋਏ ਨੇ। ਬਾਕੀ ਦੇਖੀ ਜਾਊਗੀ ਜੋ ਵੀ ਆਊਗੀ, ਜਿੱਦਾਂ ਦੀ ਗੱਲ ਹੋਈ ਤੇ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ। ਠੀਕ।